Paris Olympic ਵਿੱਚ ਗੋਲਡ ਮੈਡਲ ਜਿੱਤਣ ਦਾ ਸੁਪਨਾ ਟੁੱਟਣ ਤੋਂ ਬਾਅਦ vinesh Phogat ਨੇ ਕੁਸ਼ਤੀ ਨੂੰ ਅਲਵਿਦਾ ਕਹਿ ਦਿੱਤਾ ਹੈ। ਭਾਰਤ ਦੀ ਸਟਾਰ ਪਹਿਲਵਾਨ vinesh Phogat ਨੇ ਓਲੰਪਿਕ ਤੋਂ ਅਯੋਗ ਕਰਾਰ ਦਿੱਤੇ ਜਾਣ ਤੋਂ ਬਾਅਦ ਵੀਰਵਾਰ ਨੂੰ ਸੰਨਿਆਸ ਦਾ ਐਲਾਨ ਕਰ ਦਿੱਤਾ। Vinesh Phogat ਨੇ ਐਕਸ ਤੇ ਦੁੱਖ ਪ੍ਰਗਟ ਕਰਦਿਆਂ ਕਿਹਾ, "ਮਾਂ ਕੁਸ਼ਤੀ ਜਿੱਤ ਗਈ, ਮੈਂ ਹਾਰ ਗਈ।" ਦਰਅਸਲ ਬੁੱਧਵਾਰ ਨੂੰ vinesh ਨੂੰ Paris Olympic ਦੋ ਹਜ਼ਾਰ ਚੌਵੀ ਦੇ ਪੰਜਾਹ ਕਿਲੋਗ੍ਰਾਮ ਫ੍ਰੀਸਟਾਈਲ ਫਾਈਨਲ ਤੋਂ ਅਯੋਗ ਕਰਾਰ ਦਿੱਤਾ ਗਿਆ ਸੀ। ਉਨੱਤੀ ਸਾਲਾ ਪਹਿਲਵਾਨ vinesh Phogat ਦਾ ਵਜ਼ਨ ਫਾਈਨਲ ਵਾਲੇ ਦਿਨ ਵੇਟ ਇਨ ਦੌਰਾਨ ਨਿਰਧਾਰਿਤ ਸੀਮਾ ਤੋਂ ਥੋੜ੍ਹਾ ਵੱਧ ਪਾਇਆ ਗਿਆ, ਜਿਸ ਤੋਂ ਬਾਅਦ ਉਹਨਾਂ ਨੂੰ ਇਹ ਨਤੀਜਾ ਭੁਗਤਣਾ ਪਿਆ। Vinesh Phogat ਨੇ ਇੰਸਟਾਗ੍ਰਾਮ ਤੇ ਆਪਣੇ ਫੈਨਸ ਤੋਂ ਮਾਫੀ ਮੰਗੀ ਅਤੇ ਕਿਹਾ ਕਿ ਹੁਣ ਉਸ ਦਾ ਹੌਸਲਾ ਜਵਾਬ ਦੇ ਗਿਆ ਹੈ ਅਤੇ ਉਹ ਹੁਣ ਕੁਸ਼ਤੀ ਨਹੀਂ ਕਰ ਸਕਦੀ। ਉਸਨੇ ਕਿਹਾ, "ਮਾਂ ਕੁਸ਼ਤੀ ਮੇਰੇ ਤੋਂ ਜਿੱਤ ਗਈ, ਮੈਂ ਹਾਰ ਗਈ, ਮੈਨੂੰ ਮਾਫ ਕਰਿਓ। ਮੇਰਾ ਸੁਪਨਾ, ਮੇਰਾ ਹੌਸਲਾ ਸਭ ਟੁੱਟ ਗਿਆ। ਮੇਰੇ ਕੋਲ ਹੁਣ ਇਸ ਤੋਂ ਵੱਧ ਤਾਕਤ ਨਹੀਂ ਹੈ। ਅਲਵਿਦਾ ਕੁਸ਼ਤੀ ਦੋ ਹਜ਼ਾਰ ਇੱਕ ਦੋ ਹਜ਼ਾਰ ਚੌਵੀ। ਮੈਂ ਆਪ ਸਭ ਦੀ ਸਦਾ ਰਿਣੀ ਰਹਾਂਗੀ। ਮਾਫੀ।" ਸੰਨਿਆਸ ਤੋਂ ਪਹਿਲਾਂ Vinesh Phogat ਨੇ Paris Olympic ਦੇ ਮਹਿਲਾ ਕੁਸ਼ਤੀ ਪੰਜਾਹ ਕਿਲੋਗ੍ਰਾਮ ਵਰਗ ਦੇ ਫਾਈਨਲ ਤੋਂ ਅਯੋਗ ਠਹਿਰਾਏ ਜਾਣ ਦੇ ਖਿਲਾਫ ਬੁੱਧਵਾਰ ਨੂੰ Court of Arbitration for Sports C A S ਨੂੰ ਅਪੀਲ ਕੀਤੀ ਅਤੇ ਮੰਗ ਕੀਤੀ ਕਿ ਉਸ ਨੂੰ ਸਾਂਝਾ ਚਾਂਦੀ ਦਾ ਮੈਡਲ ਦਿੱਤਾ ਜਾਵੇ। ਭਾਰਤੀ ਦਲ ਵਿੱਚ ਸ਼ਾਮਿਲ ਭਾਰਤੀ ਓਲੰਪਿਕ ਸੰਘ ਆਈ ਓ ਏ ਦੇ ਇੱਕ ਸੂਤਰ ਨੇ ਇਸ ਦੀ ਪੁਸ਼ਟੀ ਕੀਤੀ ਹੈ।